ਵਾਹਿਗੁਰੂ ਵਾਹਿਗੁਰੂ। ਖੜ ਜਾ ਪੁੱਤ, ਕਾਹਤੇ ਐਂ ਕਰੀ ਜਾਂਦੀ ਆ? ਲੈ। ਦੇਖਦੇ ਆਂ ਅੱਜ ਕੀ ਕਰਦੀ ਆ ਜੀ। ਬਾਈ ਪਹਿਲਾਂ ਕਬੂਤਰ ਦਿਖਾ ਦੇ, ਰੰਗੇ ਦਿਖਾ ਦੇ। ਲਿਆ ਚੌੜੀ ਫੱਟੀ ਮਾਰਤੀ ਵੀਰੇ ਇਹਦੇ, ਹਰੀ ਬਚਾ ਹੀ ਆ। ਲਿਆ ਦਿਖਾ ਕੇ ਇਹੋ ਜਿਹਾ ਬਚਾ।
ਅੱਖਾਂ ਅੱਖਾਂ ਨਾਲ।
ਘੁਮਾ ਇਹਨੂੰ। ਲਓ ਜੀ, ਇਹ ਵੀ ਖੱਟੀਆਂ ਅੱਖਾਂ ਦਾ ਹੋਊਗਾ ਵੀਰੇ ਹਲੇ।
ਸਾਰੀ ਖੱਟੀਆਂ ਨੇ।
ਹਾਂ, ਇੱਧਰ ਕਰ ਅਮਨ, ਇੱਧਰ ਨੂੰ ਸਾਫ਼ ਨਹੀਂ ਆਉਂਦਾ, ਘੁੰਮ ਜਾ। ਹਾਂ, ਲਓ ਜੀ, ਰਿੰਗ ਦੇਖਿਓ ਵੀਰੇ ਜੇ ਦਿਖਾ ਤੇ ਇਹਨੇ ਬਹੁਤ ਸੋਹਣੇ ਨੇ। ਐ ਨਹੀਂ ਫੜੀ ਹੁੰਦਾ ਪੁੱਤ, ਨਹੀਂ ਐ ਨਹੀਂ ਖੜਦੇ ਤਾਂ ਐਵੇਂ ਹੀ ਖੜਦੇ ਨੇ। ਲਓ ਜੀ, ਦਿਖਾ ਇਹਦੇ ਪੱਲੇ ਖੋਲ ਕੇ। ਇੱਧਰੋਂ ਤਾਂ ਰੰਗ ਲੱਗਿਆ ਹੋਇਆ ਤਾਂ ਇੱਕ ਆਣਾ। ਲਓ ਜੀ, ਪੈਰ ਦਿਖਾਈ ਉਹਨੇ। ਲਓ ਜੀ ਬਾਈ, ਕਬੂਤਰੀ ਛੱਡੀ ਹੋਈ ਆ ਅੱਜ ਆਪਣੀ।
9:40 ਤੇ।
9:40 ਤੇ ਛੱਡਤੀ ਤੀ।
1:40।
ਕੱਲੀ ਉਹ ਆ ਨਹੀਂ ਉਡਾਏ ਤੀ, ਅੱਜ ਰੱਖ ਲਏ। ਉਹ ਮੁੰਡੇ ਆਏ ਨਹੀਂਗੇ, ਫਿਰ ਇਹਨਾਂ ਨੂੰ ਕੱਲ੍ਹ ਨੂੰ ਉਡਾਵਾਂਗੇ। ਇਧਰੋਂ ਦੀਂਹਦਾ ਨਹੀਂ, ਮੈਂ ਰੋਕ ਕੇ ਦਿਖਾਉਣਾ ਤੁਹਾਨੂੰ। ਆਹ ਬਚੇ ਨੇ ਬਾਈ ਦੋ ਜਿਨ੍ਹਾਂ ਦੇ ਹਰਾ ਰੰਗ ਲੱਗਿਆ, ਇੱਕ ਆਹ, ਇੱਕ ਉਹ।
ਆ ਗਈ ਪੱਠੀ ਵੀ ਦਿਖਾ ਦੇ ਆਪਣੀ।
ਆਹ ਦਿਖਾਉਣਾ ਕੋਈ ਨਹੀਂ। ਆਹ ਵੱਡੀ ਕਬੂਤਰੀ ਆ, ਆਹ ਦੋ ਬੱਚੇ ਨੇ। ਆਹ ਬੱਚਾ ਪਹਿਲੇ ਦਿਨ 1.5 ਘੰਟਾ ਉੜਿਆ।
ਪਹਿਲਾਂ ਪਹਿਲਾਂ ਲੰਘ ਗਈ।
ਹਾਂ, ਤੇ ਆਹ ਵੀ ਵਧੀਆ ਫਿਰਿਆ। ਆਹ ਕਬੂਤਰੀ ਚੱਲੀ ਨਹੀਂ ਗੀ, ਉੜੀ ਬਹੁਤ ਆ। ਅੱਗੇ ਬਚਾ ਹੁੰਦੀ ਆ ਆਪਣੇ ਕੋਲ ਘਰੇ, ਦਿਨ ਕਰਦੀ ਤੀ ਇਹ। ਤੇ ਜਿਹੜੀ ਅੱਜ ਛੱਡੀ ਹੋਈ ਆ ਉਹ ਆਪਾਂ ਦੇਖਦੇ ਹਾਂ, 18 ਤਰੀਕ ਨੂੰ ਛੱਡ ਦੇਣੀ ਆ ਬਾਈ ਉਹ। ਤੇ ਤੁਹਾਨੂੰ ਦਿਖਾਉਣਾ, ਆਹ ਫਿਰਦੀ ਆ, ਇਹ ਚ ਆਉਣੀ ਨਹੀਂ ਸਹੀ ਮੈਨੂੰ ਲੱਗਦਾ, ਜੇ ਆ ਗਈ ਤਾਂ ਦੇਖਦੇ ਆ। ਆਹ ਫਿਰਦੀ ਆ ਜੀ ਉਰੇ। ਇਹ ਕਿੱਥੇ ਕਾ ਦੀਂਹਦਾ ਨਹੀਂ ਬਾਈ ਵਿੱਚ ਲੋਟ ਯਾਰ। ਹਿਲਾਉਣ ਤੋਂ ਥੋੜ੍ਹੀ ਜਿਹੀ ਨੀਵੀਂ, ਫੇਰ ਦਿਖਾਉਂਦੇ ਆ ਭਰਾ। ਤੇ ਰੱਖੇ ਮਾਲਕ ਸੁੱਖ। ਆ ਕਣਕ ਧੋ ਕੇ ਸੁੱਕਣੀ ਪਾਈ ਤੇ। ਲਿਆਓ ਬਾਈ ਕੱਟੀਏ ਬਦਾਮ ਇਹਨਾਂ ਨੂੰ। ਕੱਟ ਛਿੱਲੇ ਪਏ ਨੇ, ਕੱਟਦੇ ਸੀਗੇ। ਇਹ ਤੋਂ ਕੱਟ ਨਹੀਂ ਹੁੰਦੇ। ਨੂਰ ਤਾਂ ਵਿਚਾਰੀ ਛੋਟੀ ਆ ਹਲੇ।
ਪਰ ਇੱਕ ਕੱਟਦਾ।
ਲਓ ਜੀ, ਐ ਅੰਗੂਠੇ ਨਾਲੇ ਕੱਟ ਹੁੰਦੇ ਨੇ ਵੀਰੇ, ਊਂ ਨਹੀਂ ਇਹ ਕੱਟ ਹੁੰਦੇ, ਇਹਦੇ ਨਾਲ ਤਾਂ ਫਸਦੇ ਬਹੁਤ ਨੇ। ਲਿਆਓ ਬਾਈ ਕੱਟ ਲਈਏ ਯਾਰ, ਫਿਰ ਲੋਟ ਨਹੀਂ ਕੱਟ ਹੁੰਦੇ। ਲਓ ਜੀ, ਕੱਟ ਤੇ ਬਦਾਮ ਤੇ ਪਾ ਦਈਏ ਇਹਨਾਂ ਤਿੰਨਾਂ ਨੂੰ ਬਾਈ। ਵਾਹਿਗੁਰੂ ਸਤਨਾਮ।
ਪਾਣੀ ਪਾ ਲਓ ਮਾੜਾ ਜਿਹਾ।
ਬਸ ਨੂਰ ਤੂੰ ਹਟ ਜਾ, ਹੱਥ ਵਿੱਚ ਮਾਰੀ ਜਾਂਦੀ, ਛੱਡ ਦੇ।
ਲਿਓ ਬਾਈ, ਲਿਆਓ ਜੀ ਭਾਈ, ਰੱਖੀ ਇਹਨਾਂ ਨੂੰ। ਵਾਹਿਗੁਰੂ ਸਤਨਾਮ ਮਾਲਕਾ ਭਲੇ।
ਆਇਆ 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 ਪੁੱਤ, ਆਇਓ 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 ਪੁੱਤ।
ਲਓ ਪੁੱਤ, ਆ ਜਾਓ, ਖਾ ਲਓ ਖਾ ਲਓ। ਛੱਡ ਨੂਰ, ਬਣਾਉਣ ਦੇ ਸਹੀ ਮਾੜਾ ਜਿਹਾ ਪੁੱਤ। ਲਓ ਜੀ, ਬੱਚੇ ਵੀ ਲੱਗ ਗਏ ਖਾਣ।
ਕੱਲ
ਗਜਾ ਲਏ ਸੀ ਆਪਾਂ ਪਹਿਲਾਂ ਹੀ ਡਾਉਣ ਤੋਂ, ਜਦ ਕੱਢੇ ਨਹੀਂ ਸੀਗੇ।
ਹਟ ਜਾ।
ਖਾ ਲਓ ਪੁੱਤ, ਖਾ ਲਓ। ਲੈ ਬਾਅਦ ਚ ਪਾਉਂਦੇ ਆ ਕਣਕ ਤੁਹਾਨੂੰ ਹੋਰ। ਆ ਆ ਗਈ ਪੱਠੀ ਬਾਈ,
ਉਹ ਡਰਾਈ
ਪੰਜਵੀਂ ਕੰਨੀ ਚ ਆ ਵੀਰੇ ਇਹ, ਪਰ ਇਹ ਤਾਂ ਊਈਓ ਕੱਢ ਲਈ ਇਹਨਾਂ ਨੇ ਜਵਾਕਾਂ ਜਿਹਾਂ ਨੇ। ਆ 2-3 ਦਿਨ ਹੋ ਗਏ ਲਗਾਤਾਰ ਇਹ ਕੱਢਦਿਆਂ ਨੂੰ ਇਹਨਾਂ ਨੂੰ। ਵਧੀਆ ਚੱਲ ਪਈ, ਛੱਡ ਦੇਣੀ ਆਪਾਂ 18 ਤਰੀਕ ਦੀ ਸਾਡੇ ਲਈ ਇੱਥੇ ਖਾਨਪੁਰ ਬਾਜੀ ਆ, ਉੱਥੇ ਛੱਡ ਦਾਂਗੇ। ਲਓ ਭਰਾ, ਆ ਆ ਗਈ। ਆ ਜਾਣ ਦੋ ਐਨੂੰ, ਤੁਹਾਨੂੰ ਦਿਖਾਉਣਾ। ਆ ਆ ਗਈ ਵੀਰੇ, ਇਹਦੇ ਰੰਗ ਵਧਾਵਾਂਗੇ ਹੁਣ ਕੱਲ੍ਹ ਕੁੱਲ ਨੂੰ। ਇਹ ਆ ਗਈ, ਹਾਏ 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 ਹਾਏ, ਫਿਰਦੀ ਆ ਵਧੀਆ। ਅੱਜ ਚੌਥੀ ਉਡਾਰੀ ਆ ਵੀਰੇ ਇਹਦੀ ਲਗਾਤਾਰ। ਅੱਜ ਸਵੇਰੇ ਦਾ ਮੌਸਮ ਖਰਾਬ ਜਿਹਾ ਹੀ ਸੀ, ਹੁਣ ਟਾਈਮ ਹੋ ਗਿਆ 1:49 ਹੋ ਗਏ। ਬਹੁਤ ਵਧੀਆ ਫਿਰ ਗਈ, ਚੱਲ ਵਧੀਆ, ਕੱਲੀ ਆ ਨਾ, ਹੋਰ ਨਹੀਂ ਕੋਈ ਉੜਦੀ। ਫਿਰਦੀ ਆ
ਫਿਰਦੀ ਆ ਪੱਠੀ ਆਪਣੀ। ਵੱਜ ਗਏ 5 ਘੰਟੇ ਹੋ ਗਏ।
ਕਿੱਥੇ ਕੁ ਫਿਰਦੀ? ਲੈ 5 ਘੰਟੇ ਬਾਈ, ਟਾਈਮ ਦਿਖਾਈਏ ਨੋਨੀ, 3 ਵੱਜਣੇ ਵਾਲੇ ਬਾਈ।
5 ਘੰਟੇ ਤੋਂ ਉੱਤੇ ਲਾ ਗਈ। ਫਿਰਦੀ ਆ ਜੀ।
ਅੱਜ ਕਿਵੇਂ ਉਡਾਰੀ ਆ? 4 ਕੁ ਦਿਨ ਹੋ ਗਏ ਲਗਾਤਾਰ ਉੱਡਦੀ ਨੂੰ।
ਚੌਥੀ ਉਡਾਈ ਅੱਜ।
ਹੂੰ,
ਆ ਚਾਰ ਤੇ
ਛੱਡੀ ਜਾਣੀ ਆ ਇਹ, ਆਪਾਂ ਛੱਡ ਦੇਣੀ ਆ, ਦੇਖੀ ਜਾਊ। ਆਹ ਫਿਰਦੀ ਆ ਵੀਰੇ, ਆਹ ਆ ਗਈ। ਇਹ
ਉਹ ਯਾਰ ਮੁੜ ਗਈ ਪਰੇ ਨੂੰ।
ਉਹ ਨਹੀਂ ਗੀ, ਉਹ ਤਾਂ ਹੋਰ ਉਡਾਇਆ ਕਿਸੇ ਨੇ। ਆ ਆ ਗਈ, ਲੈ ਵੀਰੇ, ਆ ਆ ਗਈ ਪੱਠੀ ਆਪਣੀ। ਸਾਰੇ ਪਿੰਡ ਤੇ ਹੀ ਉੱਡਦੀ ਆ, ਹੈ ਵੀ ਕੱਲੀ ਓ ਆ, ਸਵੇਰ ਦੀ ਕੱਲੀ ਉਹ ਫਿਰਦੀ ਆ। ਹੁਣ ਆਹ ਛੱਡਤਾ ਇੱਕ ਮੁੰਡੇ ਨੇ ਨਾਲ ਇੱਥੇ ਪਿੰਡ ਦੇ ਨੇ, ਤੇ ਦੇਖਦੇ ਆ, ਰੱਬ ਰੱਖੇ ਸੁੱਖ, ਬਾਜੀ ਤੇ ਦਿਖਾਵੇ ਵਧੀਆ। ਆ ਆ ਗਈ, ਆਹ ਛੱਡਤਾ ਉਹਨੇ ਦੂਏ ਨੇ, ਗੈਂਡੇ ਨੇ, ਉਹਦੇ ਨਾਲ ਰਲ ਗਈ ਹੁਣ। ਲਓ ਬਈ, ਬਿਠਾ ਲਈ। ਇਹ ਬੈਠੀ ਆ ਵੀਰੇ 3:30 ਵਜੇ। ਕਬੂਤਰ ਬੰਨ੍ਹ ਲਿਆ ਤੀ ਜਾਲ ਤੇ, ਬਿਠਾ ਲਈਏ। ਦੇਖਦੇ ਹਾਂ ਬਾਕੀ ਕੀ ਕਰੂ, ਮਾਲਕ ਰੱਖੇ ਸੁੱਖ। ਚੌਥੀ ਉਡਾਰੀ ਤੀ ਅੱਜ ਦੀ।
ਹਾਂ।
ਆ ਵੀ ਕੱਢਣੇ ਨੇ, ਇੱਕ ਹੋਰ ਫਿਰਦਾ ਬਹਿੰਦਾ ਕਿਸੇ ਦਾ।
ਕੱਲ ਦੇ
ਹਾਂ, ਕਈ ਦਿਨ ਹੋ ਗਏ ਇਹਨੂੰ ਆਪਣੇ ਉਰੇ ਆਏ ਨੂੰ ਪਿੰਡ, ਤੇ ਆਪਾਂ ਜਾਲ ਲਾ ਦਿੰਦੇ ਸੀ, ਹੁਣ ਜਮਾਂ ਹੀ ਬਹਿੰਦਾ ਬਹਿੰਦਾ ਮੁੜ ਗਿਆ ਜਾਲ ਤੋਂ। ਆਹ ਦੇ ਆ ਗਿਆ ਇਹ, ਆਹ ਦੇ।
ਬਹਿਣਾ ਬਹਿਣਾ ਲੰਘਿਆ।
ਇਹ ਉੱਤੇ ਸਾਡੀ ਬੇਬੇ ਜਿਹੜੀ ਆਉਂਦੀ ਹੁੰਦੀ ਆ ਆਪਣੇ ਘਰੇ ਕੰਮ ਕਰਨ, ਉਹਨਾਂ ਦੇ ਕੋਠੇ ਤੇ ਦਾਣੇ ਪਾਏ ਹੁੰਦੇ ਨੇ।
ਉਹਨਾਂ ਦੇ ਜਾਂਦਾ।
ਉਹਨਾਂ ਦੇ ਹੀ ਜਾਂਦਾ ਹੈ। ਲਿਆਓ ਬਈ, ਇਹਨੂੰ ਸਾਂਭ ਲਈਏ। ਲਓ ਜੀ, ਕਰੋ ਚੈੱਕ ਘਾਣੇ ਦਾ ਪੱਠੇ ਦਾ ਪੱਠਾ ਗਾਂ, ਕਾਲੀ ਨੋਕ, ਖੱਟੀਆਂ ਅੱਖਾਂ, ਲਾਲ ਸਿਰਾ। ਇਹ ਪੈਰ ਦੇਖ ਲਓ ਬਈ, ਹਲੇ ਬੱਚਾ ਜਿਹਾ ਹੀ ਆ ਨਾਲੇ ਜਮਾਂ ਹੀ।